ਬਈ ਜੀਨਾਂ ਦੇ ਲੱਗੇ ਨੇ ਆਪਣੇ ਆਪ ਨੂੰ ਸੋਧਰ ਜੋ ਅਫਸਰ ਬੜੇ ਵਧੀਆ ਨੇ ਕਿਸੇ ਨੇ ਸਪੇਅਰ ਨਹੀਂ ਕਰਨਾ ਬਈ ਕਿਸੇ ਨੂੰ ਸਪੇਅਰ ਨਹੀਂ ਕਰਨਾ ਜਿਹੜਾ ਬੰਦਾ ਕਾਲੀ ਫਿਲਮ ਹੂਟਰ ਲਾ ਕੇ ਹੁੱਲੜਵਾਜੀ ਕਰਦਾ ਕਾਰਾਂ ਦੇ ਵਿੱਚ ਰੈਲੀਆਂ ਕੱਢਦਾ ਕਿਸੇ ਤਰ੍ਹਾਂ ਦੀ ਵੀ ਮਤਲਬ ਬੱਚੇ ਉਹਨਾਂ ਨੂੰ ਸਪੇਅਰ ਨਹੀਂ ਕਰਨਾ ਉਹਨਾਂ ਦੇ ਚਲਾਨ ਕਰ ਦੋ ਗੱਡੀ ਬੌਂਡ ਕਰੋ ਹੁਣ ਇਹਨੇ ਫਾਦਰ ਸਾਹਿਬ ਨੂੰ ਬੁਲਾ ਰਹੇ ਆ ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਇਹਨੂੰ ਕਿਸ ਵੇਪ ਤੇ ਗੱਡੀ ਦਿੱਤੀ ਆ ਬੁਲਟ ਮੋਟਰਸਾਈਕਲ ਤੁਹਾਨੂੰ ਮੈਂ ਦੱਸ ਰਿਹਾ ਪਹਿਲਾਂ ਵੀ ਮੈਂ ਰਿਕਵੈਸਟ ਕੀਤੀ ਤੁਹਾਨੂੰ ਵੀ ਪਹਿਲਾਂ 65 ਸੀ ਸੁੱਧਰ ਗਏ ਸੀ ਹੁਣ 85 ਸੁੱਧਰ ਗਏ 15% ਜਿਹੜੇ ਰਹਿ ਗਏ ਉਹ ਪਿੰਡਾਂ ਵਾਲੇ ਨੇ होली ਦਾ ਤਿਹਾਰ ਤੁਸੀਂ ਵੀ ਇੱਥੇ ਹੋ ਅਸੀਂ ਵੀ ਇੱਥੇ ਆ ਸਾਡੇ ਜਿਹੜੇ ਸ਼ਹਿਰ ਦੇ ਵਿੱਚ ਨਾਕੇ ਬੜੇ ਲੱਗੇ ਹੋਣੇ ਸਪੇਅਰ ਕਿਸੇ ਨੂੰ ਨਹੀਂ ਕਰਨਾ ਇਹ ਗੱਡੀ ਨਾ ਹੂਟਰ ਮਾਰਦੀ ਫਿਰਦੀ ਆ ਇਹਦਾ ਵੈਰੀਫਾਈ ਕਰੋ ਅਸੀਂ ਇਹਦਾ ਐਡਰੈਸ ਕਢਵਾਇਆ ਇਹ ਐਡਰੈਸ ਤੇ ਗੱਡੀ ਹੈ ਨਹੀਂ ਸੀ ਉੱਥੇ ਫਿਰ ਇਹਦੇ ਨੰਬਰ ਤੇ ਕਾਲ ਕੀਤੀ ਇਹ ਕਹਿੰਦਾ ਸਰ ਮੈਂ ਦੁਰਗਾ ਮਾਤਾ ਮੰਦਰ ਕੋਲ ਆ। ਅਸੀਂ ਇਹਨੂੰ ਜਗਰੌਂਪੁਰ ਤੇ ਬੁਲਾ ਲਿਆ। ਅਸੀਂ ਕਹਿੰਦੇ ਤੂੰ ਆ। ਸਾਨੂੰ ਇਹ ਹੁੰਦਾ ਵੀ ਜਿਹੜੇ ਬੰਦੇ ਨੇ ਕੰਪਲੇਂਟ ਕੀਤੀ ਆ ਕਿਤੇ ਵੈਸੇ ਤਾਂ ਨਹੀਂ ਕਰਦੀ। ਜਦੋਂ ਗੱਡੀ ਇਹਦੀ ਰੋਕੀ ਚੈੱਕ ਕੀਤੀ ਇੱਕ ਤਾਂ ਬਿਨਾ ਪਰਮਿਸ਼ਨ ਤੋਂ ਇਹਨੇ ਬਲੈਕ ਫਿਲਮ ਲਾਈ ਆ। ਫਿਰ ਗੱਡੀ ਨੂੰ ਹੂਟਰ ਲਾਈ ਆ। ਇਹ ਕਾਲਜ ਦੇ ਵਿੱਚ ਸਟੂਡੈਂਟ ਆ। ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਵੀ ਤੁਸੀਂ ਇਹਨੂੰ ਗੱਡੀ ਕਿਸ ਬੇਸ ਤੇ ਦਿੱਤੀ ਆ। ਹੁਣ ਇੱਕ ਤੀਜਾ ਨੇ BAP ਸਟicker ਲਾਇਆ। BAP ਸਟicker ਦੀਨੇ ਕਿੱਥੋਂ ਲਿਆ ਪਾਰਕਿੰਗ ਦਾ? ਇਹਨੇ ਆਪ ਛੁਪਾਇਆ। ਜਾਂ ਇਹਨੇ ਕਿਸ ਤੋਂ ਲਿਆ? ਉਹਦੀ ਵੈਰੀਫਾਈ ਕਰ ਰਹੇ ਆ। ਨਹੀਂ ਦੇਖੋ ਅਸੀਂ ਤਾਂ ਪਹਿਲਾਂ ਸਾਰਿਆਂ ਨੂੰ ਇਹਨਾਂ ਨੂੰ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ ਹੁਣ ਦੁਬਾਰਾ ਫੇਰ ਦੇ ਰਹੇ ਆ ਵੀ ਜਿਨ੍ਹਾਂ ਦੇ ਲੱਗੇ ਨੇ ਆਪਣੇ ਆਪ ਨੂੰ ਸੁਧਰ ਜੋ ਅਫਸਰ ਬੜੇ ਵਧੀਆ ਨੇ ਕਿਸੇ ਨੇ ਸਪੇਅਰ ਨਹੀਂ ਕਰਨਾ ਸੀਨੀਅਰ ਅਫਸਰ ਵੱਲੋਂ ਉਹੀ ਸਾਡਾ ਹੁਕਮ ਆਮਾਨ ਜੋ ਕਿ ਏ.ਟੀ.ਐਸ.ਪੀ ਸਰ ਵੱਲੋਂ ਮੀਟਿੰਗਾਂ ਰੱਖੀਆਂ ਗਈਆਂ ਏ.ਸੀ.ਪੀ ਸਰ ਵੱਲੋਂ ਟਰੈਫਿਕ ਸਰ ਵੱਲੋਂ ਵੀ ਕਿਸੇ ਨੂੰ ਸਪੇਅਰ ਨਹੀਂ ਕਰਨਾ ਜਿਹੜਾ ਬੰਦਾ ਕਾਲੀ ਫਿਲਮ ਹੂਟਰ ਲਾ ਕੇ ਹੁੱਲੜਬਾਜੀ ਕਰਦਾ ਕਾਰਾਂ ਦੇ ਵਿੱਚ ਰੈਲੀਆਂ ਕੱਢਦਾ ਕਿਸੇ ਤਰ੍ਹਾਂ ਦੀ ਵੀ ਮਤਲਬ ਬੱਚੇ ਉਹਨਾਂ ਨੂੰ ਸਪੇਅਰ ਨਹੀਂ ਕਰਨਾ ਉਹਨਾਂ ਦੇ ਚਲਾਨ ਕਰ ਦੋ ਗੱਡੀ ਬੌਂਡ ਕਰੋ ਹੁਣ ਇਹਨੇ ਫਾਦਰ ਸਾਹਿਬ ਨੂੰ ਬੁਲਾ ਰਹੇ ਆ ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਇਹਨੂੰ ਕਿਸ ਵੇਪ ਤੇ ਗੱਡੀ ਦਿੱਤੀ ਆ ਕੰਪਨੀ ਦੇ ਨਾਮ ਹੋਣੀ ਪਤਾਰਾਂ ਦੇ ਤੋਂ ਰੁਕੋ ਬਾਅਦ ਤੋਂ ਦੋ ਦੋ ਕਰਨਾ ਹੈ ਅਗਿਆਤ ਨਹੀਂ ਕਰਨਾ ਨਸਲ ਤੋਂ ਅੱਗੇ ਸਸਪੈਂਡ ਆ ਇਹਦੇ ਦੇ ਦੋ ਫਿਰ ਉਸ ਤੋਂ ਸਬਕ ਲੈ ਕਾਲਾ ਪਾਲਸ ਨੇ ਕਿਸੇ ਗੱਡੀ ਦਾ ਚਲਾਨ ਕੀਤਾ ਹੈ ਮਾਦਰ ਪਤਾਰਾਂ ਦੇ ਕਲਰ ਕਿਹੜੀ ਗੱਡੀ ਆਹੀ ਗੱਡੀ ਇਹਦਾ ਪਹਿਲਾ ਚਲਾਨ ਹੋਇਆ ਇਦੇ ਬਾਰੇ ਮੈਨੂੰ ਨੌਲੇਜ ਨਹੀਂ ਹੈ ਕਿ ਜਸਟ ਮੈਂ ਤਾਂ ਅੱਜ ਫੜੀ ਆ ਦੇਖੋ ਜਿਹਦਾ ਪਹਿਲਾ ਲਾਇਸੈਂਸ ਸਸਪੈਂਡ ਹੋਇਆ ਤੇ ਇਹਨੂੰ ਲਾਇਸੈਂਸ ਦਾ ਵੀ 10000 ਰੁਪਏ ਫਾਈਨ ਪੈ ਜਾਏਗਾ ਪਹਿਲਾ ਪਈ ਨਾ ਬਾਈ ਇੱਕ ਵਾਰ ਬੂਡੀ ਲੈ ਚਲਾ ਲਿਆ ਮਾਤਾ ਰਾਣੀ ਜੀ ਮਾਤਾ ਰਾਣੀ ਜੀ ਕੋ ਮੈਂ ਨਹੀਂ ਕੀਤਾ ਜਸ ਜਿਹੜੇ ਮੁਲਾਜ਼ਮ ਨੇ ਕੀਤਾ ਹੋਊਗਾ ਅਸੀਂ ਵੈਰੀਫਾਈ ਕਰਾਂਗੇ ਦੋ ਹੋ ਗਏ ਤਾਂ ਲਾਇਸੈਂਸ ਹੀ ਨਹੀਂ ਬਣਨਾ ਤੀਜੀ ਵਾਰ ਤੋਂ ਬਿਨਾਂ ਲਾਇਸੈਂਸ ਤੋਂ ਤੁਹਾਨੂੰ ਪਤਾ ਬੰਦਾ ਗੱਡੀ ਚਲਾਈ ਨਹੀਂ ਸਕਦਾ ਜੇ ਚਲਾਏਗਾ ਉਹਦੇ ਉੱਪਰ ਐਫਆਈਆਰ ਲੋਚ ਹੋਏਗੀ ਉਹਨੇ ਨਾ ਤਾਂ ਕੀ ਕਾਰਵਾਈ ਕੀਤੀ ਕਿਹਨਾਂ ਤੇ ਜੀ ਇਹਨੇ ਗੱਡੀ ਦੇ ਮਾਲਕ ਨੂੰ ਬੁਲਾਇਆ ਜਿਹੜੇ ਫਾਦਰ ਸਾਹਿ ਉਹ ਆ ਰਹੇ ਨੇ ਗੱਡੀ ਤੇ ਚਲਾਨ ਕਰਕੇ ਬੇਡੇ ਨੂੰ ਫੜਾਦਾ ਕਿ ਜਿਹੜਾ ਥੋੜਾ ਸਾਹਮਣੇ ਗੱਡੀ 'ਚ ਬਿਨਾਂ ਪਰਮਿਸ਼ਨ ਤੋਂ ਹੂਟਰ ਲੱਗਾ ਹੋਇਆ ਉਤਾਰ ਲਿਆ ਵੀਆਈਪੀ ਸਟicker ਲੱਗਾ ਹੋਇਆ ਉਹ ਦੇਖ ਲਓ ਤੁਹਾਡੇ ਸਾਹਮਣੇ ਆ ਬਲੈਕ ਫਿਲਮ ਬਲੈਕ ਫਿਲਮ ਦਾ ਚਲਾਨ ਕਰਦਾ ਆਦੀ ਫਿਲਮ ਅਸੀਂ ਤਾਰਤੀ ਆ ਆਦੀ ਹੁਣ ਇਹਨਾਂ ਤੋਂ ਤਰਵਾਵਾਂਗੇ ਆਪ ਹੀ ਬੁਲਟ ਮੋਟਰਸਾਈਕਲ ਤੁਹਾਨੂੰ ਮੈਂ ਦੱਸ ਰਿਹਾ ਪਹਿਲਾਂ ਵੀ ਮੇਰੇ ਕੋਲ ਅਸਟ ਕੀਤੀ ਤੁਹਾਨੂੰ ਵੀ ਪਹਿਲਾਂ 65 ਸੀ ਸੁਧਰਗੇ ਸੀ ਹੁਣ 85 ਸੁਧਰਗੇ 15% ਜਿਹੜੇ ਰਹਿ ਗਏ ਉਹ ਪਿੰਡਾਂ ਵਾਲੇ ਨੇ ਸ਼ਹਿਰ ਵੱਲ ਬਹੁਤ ਘੱਟ ਆਉਂਦੇ ਨੇ ਅਸੀਂ ਉਹਨਾਂ ਨੂੰ ਵੀ ਵਾਰਨਿੰਗ ਦਿੱਤੀ ਹੈ ਜਿਹੜਾ ਕੋਈ ਸ਼ਹਿਰ ਦੇ ਅੰਦਰ ਸਿਟੀ ਏਰੀਆ ਦੇ ਵਿੱਚ ਕੋਈ ਮੋਟਰਸਾਈਕਲ ਕਾਲਜ ਮੂਹਰੇ ਪਹਿਲਾਂ ਸਾਨੂੰ ਕੰਪਲੇਂਟ ਮਿਲੀ ਸੀ ਮਾਡਲਟਾਂ ਨੂੰ ਗੌਰ ਕੋ ਲੇਡੀ ਕੁੜੀਆਂ ਦਾ ਕਾਲਜ ਆ ਉਹ ਤੇ ਹੁੱਲ ਲਵਾਈ ਸੀ ਫਿਰ ਸਾਡਾ ਉਸੇ ਨਾਕਾ ਲੱਗਣ ਲੱਗਿਆ ਉਥੇ ਬਿਲਕੁਲ ਹੁੱਲੜਾ ਬਾਜੀ ਬੰਦ ਕਰਤੀ ਹੁਣ ਜਿੰਨਾ 올 ਏ ਟਾਈਮ ਸਕੂਲਾਂ ਟਾਈਮ ਜਿਹੜੇ ਬੱਚੇ ਲੈ ਕੇ ਆਂਦੇ ਨੇ ਬੁਲਟ ਅਸੀਂ ਫਿਰ ਟੀਚਰਾਂ ਨਾਲ ਇਹਨਾਂ ਨੇ ਮੀਟਿੰਗ ਕੀਤੀ ਵੀ ਤੁਸੀਂ ਇਹਨਾਂ ਨੂੰ ਬੁਲਟ ਮੋਟਰਸਾਈਕਲ ਕਿਉਂ ਦਿੰਦੇ ਹੋ ਬੜੇ ਦੇਖਦੇ ਯਾਰ ਦੇਖੋ ਜੀ ਹੋਲੀ ਦਾ ਤਿਉਹਾਰ ਤੁਸੀਂ ਵੀ ਇੱਥੇ ਹੋ ਅਸੀਂ ਵੀ ਇੱਥੇ ਆ ਸਾਡੇ ਜਿਹੜੇ ਸ਼ਹਿਰ ਦੇ ਵਿੱਚ ਨਾਕੇ ਬੜੇ ਲੱਗੇ ਹੋਣੇ ਸਪੇਅਰ ਕਿਸੇ ਨੂੰ ਨਹੀਂ ਕਰਨਾ ਇਹ ਤਾਂ ਹੈ ਨਹੀਂ ਵੀ ਕੋਈ ਇਹ ਸਰਿਆ ਮਹੋਲੀ ਦੇ ਆ ਅਲੰਘਣਾ ਕਰਨਗੇ ਤੇ ਅਸੀਂ ਇਹਨਾਂ ਨੂੰ ਸਪੇਅਰ ਕਰਦਾਂਗੇ ਸਾਡੇ ਨਾਕਾ ਇੱਕ ਇੱਕ ਚੌਂਕ 'ਚ ਤਿੰਨ ਤਿੰਨ ਨਾਕੇ ਲਾ ਦੇਣੇ ਅਸੀਂ ਬੈਰੀਕੇਡਿੰਗ ਕਰ ਦੇਣੀ ਆ ਜਿਹੜਾ ਆਊਗਾ ਸਪੇਅਰ ਕਰਨਾ ਨਹੀਂ ਗੱਡੀ 207 ਵਿੱਚ ਬੰਦ